ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਣ ਹਾਰੇ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਣ ਹਾਰੇ। ਜਿਤ ਤੂੰ ਲਾਵੇ ਤਿਤ ਗਮ ਲਾਗੇ, ਕਿਆ ਏ ਜੰਤ ਵਿਚਾਰੇ। ਕਿਆ ਏ ਜੰਤ ਵਿਚਾਰੇ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਮੇਰੇ ਰਾਮ ਜੀ, ਮੇਰੇ ਰਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦਾ ਹੁਕਮ ਹੋਇਆ ਸੀ ਕਿ ਇਸ ਇਸ ਸ਼ਬਦ ਨੂੰ ਭੈਣਾਂ ਦੇ ਸਕੇਲ ਤੋਂ ਪਾਓ, ਫੀਮੇਲ ਸਕੇਲ ਤੋਂ। ਸੋ ਆਓ ਅੱਜ ਆਪਾਂ ਆਪ ਜੀ ਨੂੰ ਇਸ ਸ਼ਬਦ ਨੂੰ ਸਿਖਾਉਣ ਦਾ ਯਤਨ ਕਰੀਏ। ਇਸ ਸ਼ਬਦ ਨੂੰ ਆਪਾਂ ਏ ਸ਼ਾਰਪ ਤੋਂ ਕਰਾਂਗੇ ਜੀ, ਭੈਣਾਂ ਦੇ ਸਕੇਲ ਤੋਂ। ਸੋ ਆਪ ਜੀ ਨੇ ਸ਼ਬਦ ਸੁਣ ਹੀ ਲਿਆ ਹੈ। ਹੁਣ ਮੈਂ ਆਪ ਜੀ ਨੂੰ ਹੌਲੀ ਹੌਲੀ ਸੁਰਾਂ ਤੇ ਲਗਾ ਕੇ ਦੱਸਦਾ ਹਾਂ ਜੀ। ਤੂੰ ਪ੍ਰਭ ਅੰਤਰ ਜਾਮੀ, ਤੂੰ ਪ੍ਰਭ ਅੰਤਰ ਜਾਮੀ। ਫਿਰ ਦੇਖੋ ਜੀ, ਤੂੰ ਪ੍ਰਭ, ਤੂੰ ਪ੍ਰਭ ਅੰਤਰ ਜਾਮੀ ਮੇਰੇ ਰਾਮ ਜੀ, ਮੇਰੇ ਰਾਮ ਜੀ। ਤੂੰ ਪ੍ਰਭ ਅੰਤਰ ਜਾਮੀ ਮੇਰੇ ਰਾਮ ਜੀ। ਕਰ ਕਿਰਪਾ, ਕਰ ਕਿਰਪਾ ਗੁਰ ਦੇਵ ਦਿਆਲਾ। ਫਿਰ ਦੇਖੋ ਜੀ, ਕਰ ਕਿਰਪਾ ਗੁਰ ਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਕਰ ਕਿਰਪਾ, ਕਰ ਕਿਰਪਾ ਗੁਰ ਦੇਵ ਦਿਆਲਾ, ਕਰ ਕਿਰਪਾ ਗੁਰ ਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਤੂੰ ਪ੍ਰਭ ਅੰਤਰ ਜਾਮੀ ਮੇਰੇ ਰਾਮ ਜੀ। ਅੰਤਰਾ ਦੇਖੋ ਜੀ। ਸਗਲ ਤਿਆਗ, ਸਗਲ ਤਿਆਗ ਗੁਰ, ਸਗਲ ਤਿਆਗ ਗੁਰ ਸ਼ਰਣੀ ਆਇਆ।
ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਣ ਹਾਰੀ। ਦੇਖੋ ਜੀ, ਰਾਖੋ ਰਾਖੋ ਰਾਖਣ ਹਾਰੀ। ਸਗਲ ਤਿਆਗ ਗੁਰ ਸ਼ਰਣੀ ਆਇਆ, ਰਾਖੋ ਰਾਖਣ ਹਾਰੀ। ਜਿਤ ਤੂੰ ਲਾਵੇ ਤਿਤ ਹਮ ਲਾਗੇ, ਜਿਤ ਤੂੰ ਲਾਵੇ ਤਿਤ ਹਮ ਲਾਗੇ, ਕਿਆ ਏ ਜੰਤ ਵਿਚਾਰੀ, ਕਿਆ ਏ ਜੰਤ ਵਿਚਾਰੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ, ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਕਰ ਕਿਰਪਾ ਗੁਰਦੇਵ ਦਿਆਲਾ, ਗੁਣ ਗਾਵਾਂ ਨਿਤ ਸੁਆਮੀ। ਤੂੰ ਪ੍ਰਭ ਅੰਤਰਜਾਮੀ ਮੇਰੇ ਰਾਮ ਜੀ। ਸੋ ਜਲਦੀ ਹੀ ਆਪ ਜੀ ਨੂੰ ਅਗਲੀ ਵੀਡੀਓ ਪਾਵਾਂਗੇ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।